Sikh Thought Channel ਦੇ ਸਰੋਤਿਆਂ ਨੂੰ ਈਦ ਮੁਬਾਰਕ। ਅੱਜ ਆਪਾਂ ਈਦ ਮੁਬਾਰਕ ਔਰ ਈਦ ਮਿਲਨ ਦੇ ਬਾਰੇ ਗੱਲ ਕਰਾਂਗੇ। ਈਦ ਮੁਸਲਿਮ ਭਾਈਚਾਰੇ ਦਾ ਸਭ ਤੋਂ ਪਾਕ, ਪਵਿੱਤਰ ਔਰ ਆਪਾਂ ਇਹ ਕਹੀਏ ਕਿ ਵੱਡਾ ਤਿਉਹਾਰ ਹੈ। ਇਸ ਤੋਂ ਵੱਡਾ ਤਿਉਹਾਰ ਹੋਰ ਕੋਈ ਹੈ ਨਹੀਂ। ਦੁਨੀਆ ਦੀ ਆਬਾਦੀ ਦੇ ਹਿਸਾਬ ਨਾਲ ਦੇਖੀਏ ਤਾਂ ਮੁਸਲਿਮ ਕ੍ਰਿਸਚੀਅਨਿਟੀ ਤੋਂ ਬਾਅਦ ਦੂਸਰਾ ਹਿੱਸਾ ਹੈ। ਦੁਨੀਆ ਪੱਧਰ ਤੇ ਈਦ ਮਨਾਈ ਜਾਂਦੀ ਹੈ ਇੱਕੋ ਕੈਲੰਡਰ ਦੇ ਮੁਤਾਬਕ, ਹਿਜਰੀ ਕੈਲੰਡਰ, ਨੌਵਾਂ ਮਹੀਨਾ। ਪਹਿਲਾਂ ਰੋਜ਼ੇ ਰੱਖੇ ਜਾਂਦੇ ਨੇ, ਰਮਜ਼ਾਨ ਤੋਂ ਬਾਅਦ ਈਦ ਦੀ ਸੈਲੀਬ੍ਰੇਸ਼ਨ ਹੁੰਦੀ ਹੈ। ਅੱਜ ਭਾਵੇਂ ਈਦ ਦੀ ਸੈਲੀਬ੍ਰੇਸ਼ਨ ਦੇ ਵਿੱਚ ਜਿਵੇਂ ਅੱਜ ਦੀ ਆਪਾਂ ਕਹੀਏ ਕਿ ਬਾਕੀ ਧਰਮਾਂ ਦੇ ਤਿਉਹਾਰਾਂ ਦੇ ਉੱਤੇ ਵੀ ਜੋ ਮਾਰਕੀਟ ਦਾ ਪ੍ਰਭਾਵ ਹੈ, ਚਮਕ ਦਮਕ ਵੱਧਦੀ ਜਾ ਰਹੀ ਹੈ, ਪਰ ਇਸ ਚਮਕ ਦਮਕ ਦੇ ਦੌਰਾਨ ਲੋਕੀ ਕੇਵਲ ਦੋ ਹੀ ਗੱਲਾਂ ਨੂੰ ਜ਼ਿਆਦਾ ਜਾਣਦੇ ਨੇ। ਇੱਕ ਤਾਂ ਥੋੜ੍ਹਾ ਇਹ ਹੈ ਕਿ ਰੋਜ਼ੇ ਰੱਖੇ ਜਾਂਦੇ ਨੇ, ਇਹਦੇ ਬਾਰੇ ਜਾਣਕਾਰੀ ਹੈ, ਤੇ ਦੂਸਰਾ ਕਿ ਈਦ ਮਿਲਨ ਦੇ ਮੌਕੇ ਤੋਹਫਿਆਂ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਜਾਣਕਾਰੀ ਘੱਟ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਕਿ ਜਿਹੜੀ ਈਦ ਕੇਵਲ ਤੋਹਫਿਆਂ ਦਾ ਆਦਾਨ ਪ੍ਰਦਾਨ ਜਾਂ ਇਕੱਲਾ ਇਹਨੂੰ ਤਿਉਹਾਰ ਦੇ ਤੌਰ ਤੇ ਨਹੀਂ, ਅਸਲ ਦੇ ਵਿੱਚ ਇਸਲਾਮਿਕ ਪਰੰਪਰਾ ਦੇ ਵਿੱਚ ਇਹ ਇੱਕ ਅਜਿਹਾ ਪਾਕ ਸਮਾਂ ਹੈ, ਕਿਉਂਕਿ ਇਸ ਸਮੇਂ ਦੇ ਦੌਰਾਨ ਇਹ ਵਿਸ਼ਵਾਸ ਹੈ ਕਿ ਇਸ ਦੌਰਾਨ ਕੁਰਾਨ ਉਜਾਗਰ ਹੋਈ ਹੈ, ਨਾਜ਼ਲ ਹੋਈ ਹੈ ਔਰ ਕੁਰਾਨ ਦੇ ਉਤਰਨ ਦਾ ਸਮਾਂ, ਜਿੰਨਾ ਸਮਾਂ ਕੁਰਾਨ ਦੇ ਉਤਰਨ ਦਾ ਲੱਗਿਆ ਤੇ ਕੁਰਾਨ ਦੇ ਨਾਲ ਜੁੜਨਾ, ਨਮਾਜ਼ ਪੜ੍ਹਨੀ ਜਾਂ ਆਪਣੇ ਆਪ ਨੂੰ ਧਾਰਮਿਕ ਹੋਣਾ ਜਾਂ ਧਾਰਮਿਕ ਹੋਣ ਦੇ ਲਈ ਇਹ ਮਹਿਸੂਸ ਕਰਨਾ ਕਿ ਇੱਕ ਧਾਰਮਿਕ ਵਿਅਕਤੀ ਦੇ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਨੇ। ਜੇ ਆਪਾਂ ਇਹ ਗੱਲ ਕਰੀਏ ਕਿ ਰਮਜ਼ਾਨ ਦੇ ਮਹੀਨੇ ਦੇ ਵਿੱਚ ਪਹਿਲੇ 10 ਦਿਨ ਬਰਕਤਾਂ ਦੇ ਦਿਨ ਨੇ, ਫਿਰ ਗੁਨਾਹਾਂ ਦੀ ਮਾਫੀ ਦਾ ਦਿਨ। ਆਮ ਤੌਰ ਤੇ ਜਦੋਂ ਅਸੀਂ ਜੀਵਨ ਜਿਉਂਦੇ ਹਾਂ ਕਿ ਜੀਵਨ ਦੇ ਦੌਰਾਨ ਵੱਖ-ਵੱਖ ਕੰਮਕਾਰ ਕਰਦੇ ਸਾਡੇ ਤੋਂ ਕਈ ਵਾਰੀ ਗੁਨਾਹ ਵੀ ਹੁੰਦੇ ਨੇ, ਔਰ ਇਸ ਕਰਕੇ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਰੋਜ਼ੇ ਦੇ ਦੌਰਾਨ ਮਨੁੱਖ ਆਪਣੇ ਗੁਨਾਹਾਂ ਦੇ ਬਾਰੇ ਰੀਥਿੰਕ ਕਰੇ, ਉਹਨਾਂ ਦਾ ਪਸ਼ਚਾਤਾਪ ਕਰੇ, ਤਾਂ ਕਿ ਜਿਹੜਾ ਉਹਦਾ ਆਉਣ ਵਾਲਾ ਜੀਵਨ ਹੈ ਉਹ ਧਰਮ ਦੇ ਮੁਤਾਬਕ, ਦਿੱਤੀ ਸੇਧ ਦੇ ਮੁਤਾਬਕ, ਜੋ ਅੱਲਾ ਪਾਕ ਨੇ ਮੁਹੰਮਦ ਸਾਹਿਬ ਨੂੰ ਸੰਦੇਸ਼ ਦਿੱਤੇ ਸੀ, ਉਸ ਸੰਦੇਸ਼ ਦੀ ਪੂਰਤੀ ਦੇ ਲਈ ਆਪਣਾ ਜੀਵਨ ਬਤੀਤ ਕਰੇ। ਇਸ ਤਰ੍ਹਾਂ ਦਾ ਜੀਵਨ ਬਤੀਤ ਕਰਨ ਦੇ ਲਈ ਇਸਲਾਮਿਕ ਪਰੰਪਰਾ ਦੇ ਵਿੱਚ ਇਹ ਮੰਗ ਕੀਤੀ ਜਾਂਦੀ ਹੈ ਕਿ ਮਨੁੱਖ ਦੀ ਕਮਿਟਮੈਂਟ ਹੋਵੇ। ਉਹਦੀ ਕਮਿਟਮੈਂਟ ਆਪਣੇ ਧਰਮ ਦੇ ਨਾਲ, ਆਪਣੀਆਂ ਜੋ ਧਾਰਮਿਕ ਸਿੱਖਿਆਵਾਂ ਨੇ, ਖਾਸ ਕਰਕੇ ਕੁਰਾਨ ਦੇ ਨਾਲ ਉਹਦੀ ਕਮਿਟਮੈਂਟ ਇਹ ਕਿਸ ਤਰ੍ਹਾਂ ਹੋਏਗੀ ਜੇ ਨਮਾਜ਼ ਦੀ ਅਦਾ ਕੀਤੀ ਜਾਵੇਗੀ। ਨਮਾਜ਼ ਅਦਾ ਕਰਨ ਦੇ ਨਾਲ ਨਾਲ ਇਹ ਵੀ ਇੱਕ ਵਿਸ਼ਵਾਸ ਹੈ ਕਿ ਜ਼ਕਾਤ ਦੇਣੀ, ਕਿ ਆਪਣੀ ਜੋ ਕਮਾਈ ਹੈ ਉਹਦਾ ਕੁਝ ਹਿੱਸਾ ਗਰੀਬਾਂ ਦੇ ਵਿੱਚ ਵੰਡਣਾ। ਔਰ ਇਹ ਜਿਹੜੀ ਆਪਾਂ ਜਿਸ ਤਰ੍ਹਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਆਪਣੇ ਗੁਨਾਹਾਂ ਦੇ ਬਾਰੇ ਸੋਚਣਾ, ਕਿ ਰਮਜ਼ਾਨ ਦੇ ਦਿਨਾਂ ਦੇ ਵਿੱਚ ਇਹ ਵੀ ਵਿਸ਼ਵਾਸ ਹੈ ਕਿ ਇਸ ਸਮੇਂ ਜਿਹੜੇ ਨਰਕ ਦੇ ਦੁਆਰ ਬੰਦ ਕਰਕੇ ਸਵਰਗ ਦੇ ਦੁਆਰ ਖੋਲ੍ਹਣ ਦਾ ਸਮਾਂ ਹੈ। ਇੱਥੇ ਸਵਰਗ ਨਰਕ ਦੀ ਗੱਲ ਆਮ ਤੌਰ ਤੇ ਲੋਕੀ ਇਹ ਸੋਚਦੇ ਆ ਕਿ ਜਿਵੇਂ ਕੋਈ ਉਹ ਹੋਰ ਸੰਸਾਰ ਹੋਵੇ। ਇਹੀ ਸੰਸਾਰ ਜਿਹੜਾ, ਇਹੀ ਸਾਡਾ ਸਮਾਜ, ਇਹੀ ਦੁਨੀਆ ਸਵਰਗ ਤੇ ਨਰਕ ਹੈ। ਜੇਕਰ ਅਸੀਂ ਚੰਗੇ ਕਰਮ ਕਰਾਂਗੇ, ਚੰਗੇ ਕੰਮ ਕਰਾਂਗੇ, ਤਾਂ ਇਹ ਸੰਸਾਰ ਸਾਨੂੰ ਚੰਗਾ ਲੱਗੇਗਾ। ਔਰ ਸੰਸਾਰ ਨੂੰ, ਸਮਾਜ ਨੂੰ ਚੰਗਾ ਬਣਾਉਣ ਦੇ ਲਈ ਇਹ ਜ਼ਰੂਰੀ ਹੈ ਕਿ ਸਾਡੀ ਕਮਿਟਮੈਂਟ ਹੋਵੇ। ਔਰ ਇਸਲਾਮਿਕ ਪਰੰਪਰਾ ਤੋਂ ਇਹ ਗੱਲ ਸਿੱਖਣ ਵਾਲੀ ਹੈ ਕਿ ਇੱਕ ਮੁਸਲਿਮ ਦੀ ਜਿਹੜੀ ਕਮਿਟਮੈਂਟ ਹੈ, ਜਿਹੜਾ ਉਹਦਾ ਲਗਾਅ ਹੈ, ਉਹ ਉਹਦੀਆਂ ਧਾਰਮਿਕ ਸਿੱਖਿਆਵਾਂ ਦੇ ਨਾਲ, ਧਾਰਮਿਕ ਟੀਚਿੰਗ ਦੇ ਨਾਲ, ਉਹਨਾਂ ਦੀ ਜਿਹੜੀ ਆਪਣੀ ਸਕ੍ਰਿਪਚਰ ਹੈ। ਆਮ ਤੌਰ ਤੇ ਅਸੀਂ ਇਹ ਵੀ ਗੱਲ ਜਾਣਦੇ ਹਾਂ ਕਿ ਇਸਲਾਮ ਨੂੰ ਇੱਕ ਬੁੱਕ ਆਫ ਰਿਲੀਜਨ, ਕਿਤਾਬ ਦਾ ਧਰਮ, ਆਪਣੀ ਕਿਤਾਬ ਦੇ ਨਾਲ, ਆਪਣੇ ਗ੍ਰੰਥ ਦੇ ਨਾਲ ਜਿਹੜੀ ਉਹਨਾਂ ਦੀ ਕਮਿਟਮੈਂਟ ਹੈ, ਕੱਲੀ ਗ੍ਰੰਥ ਦੀ ਕਮਿਟਮੈਂਟ ਨੂੰ ਵਰਸ਼ਿਪ ਤੱਕ ਨਹੀਂ ਹੈ, ਬਲਕਿ ਆਪਣੇ ਜੀਵਨ ਦੇ ਉੱਪਰ ਧਾਰਨ ਕਰਨਾ। ਜੀਵਨ ਦੇ ਉੱਤੇ ਧਾਰਨ ਕਰਨ ਦੇ ਲਈ ਰੋਜ਼ੇ ਰੱਖੇ ਜਾਂਦੇ ਨੇ। ਰੋਜ਼ੇ ਇੱਕ ਪਰਖ ਦੀ ਘੜੀ ਹੈ ਕਿ ਸੂਰਜ ਚੜ੍ਹਨ ਤੋਂ ਛਿਪਣ ਤੱਕ ਦਾ ਜਿਹੜਾ ਸਮਾਂ ਹੈ, ਇੱਕ ਮੁਸਲਿਮ ਕੁਛ ਨਹੀਂ ਖਾਂਦਾ, ਔਰ ਜੇ ਉਹ ਨਹੀਂ ਖਾਂਦਾ ਤਾਂ ਇਹਨੂੰ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਦੇ ਸੀ, ਇਹਦੇ ਇਕੱਲੇ ਜਿਸਮੀ ਤੌਰ ਤੇ ਜਿਹੜੇ ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਜੇ ਤੁਸੀਂ ਰੋਜ਼ੇ ਰੱਖੋਗੇ ਤਾਂ ਤੁਸੀਂ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਰਹੋਗੇ। ਇਹ ਦੂਸਰੀ ਗੱਲ ਜਿਹੜੀ ਆਪਾਂ ਹੁਣ ਕਰ ਰਹੇ ਹਾਂ, ਪਹਿਲੀ ਗੱਲ ਦੇ ਮੁਕਾਬਲੇ ਥੋੜ੍ਹੀ ਛੋਟੀ ਹੈ। ਜਦੋਂ ਅਸੀਂ ਮਾਨਸਿਕ ਤੌਰ ਤੇ ਰਿਸ਼ਟ ਪੁਸ਼ਟ ਹੋ ਗਏ ਤਾਂ ਸਰੀਰਕ ਤੌਰ ਤੇ ਆਪਣੇ ਆਪ ਹੀ ਮਨੁੱਖ ਤੰਦਰੁਸਤ ਹੋਏਗਾ। ਅੱਜ ਦੇ ਦੌਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕ ਨਾ ਮਾਨਸਿਕ ਤੌਰ ਤੇ ਰਿਸ਼ਟ ਪੁਸ਼ਟ ਨੇ, ਨਾ ਹੀ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਨੇ, ਕਿਉਂਕਿ ਜਿਹੜੇ ਸਾਡੇ ਧਾਰਮਿਕ ਕਰਮ ਨੇ ਉਹ ਕੇਵਲ ਵਿਖਾਵੇ ਤੱਕ ਰਹਿ ਗਏ। ਔਰ ਜਦੋਂ ਅਸੀਂ ਵਿਖਾਵੇ ਦੀ ਗੱਲ ਕਰਦੇ ਹਾਂ ਕਿ ਈਦ ਮਿਲਣ ਦੇ ਉੱਤੇ ਆਪਾਂ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ, ਕੇਵਲ ਤੋਹਫਿਆਂ ਦਾ ਆਦਾਨ ਪ੍ਰਦਾਨ, ਕਿਉਂਕਿ ਇਹ ਬਰਕਤਾਂ ਦਾ ਤਿਉਹਾਰ ਹੈ। ਔਰ ਜਦੋਂ ਤੁਸੀਂ ਕਮਿਟਮੈਂਟ ਤੁਹਾਡੀ ਹੋਏਗੀ, ਤੁਹਾਡੀ ਲਗਨ ਹੋਏਗੀ, ਲਗਾਅ ਹੋਏਗੀ, ਤਾਂ ਲਾਜ਼ਮੀ ਹੈ ਕਿ ਉਹ ਰੱਬ ਅੱਲਾ ਜਿਹੜਾ ਹੈਗਾ ਉਹ ਤੁਹਾਡੇ ਉੱਤੇ ਰਹਿਮਤਾਂ ਦੀਆਂ ਬਰਕਤਾਂ ਕਰੇਗਾ। ਔਰ ਬਰਕਤਾਂ ਕਿਤੋਂ ਉੱਤੋਂ ਨਹੀਂ ਉਤਰਦੀਆਂ, ਸਾਡੇ ਸਮਾਜਿਕ ਤੌਰ ਤੇ ਇੱਕ ਦੂਸਰੇ ਦੇ ਰਿਸ਼ਤਿਆਂ ਦੇ ਵਿੱਚ ਆਉਂਦੀਆਂ ਨੇ। ਔਰ ਇਸਲਾਮਿਕ ਭਾਈਚਾਰੇ ਦੇ ਵਿੱਚ ਇਹ ਵੀ ਹੈ ਕਿ ਈਦ ਇੱਕ ਦੂਸਰੇ ਦੇ ਨਾਲ ਗਲੇ ਮਿਲ ਕੇ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੱਤੀ ਜਾਂਦੀ ਹੈ। ਔਰ ਮੁਬਾਰਕਬਾਦ ਦੇਣ ਤੋਂ ਇਹ ਹੈ ਕਿ ਇੱਕ ਤਰ੍ਹਾਂ ਦੇ ਸਾਡੇ ਸਮਾਜਿਕ ਤੌਰ ਤੇ ਵੀ ਜਿਹੜੀਆਂ ਦੂਰੀਆਂ ਨੇ ਉਹਨੂੰ ਮਿਟਾਉਣ ਦਾ ਤਿਉਹਾਰ ਹੈ। ਔਰ ਇਸੇ ਤਰ੍ਹਾਂ ਅਸੀਂ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ, ਮਾਨਸਿਕ ਤੌਰ ਤੇ ਤੁਹਾਡੀ ਜਿਹੜੀ ਕਮਿਟਮੈਂਟ, ਆਪਣੇ ਆਪ ਨੂੰ ਪਾਕ ਬਣਾਉਣਾ, ਆਪਣੇ ਆਪ ਨੂੰ ਪਵਿੱਤਰ ਬਣਾਉਣਾ। ਪਵਿੱਤਰ ਤਦ ਬਣਾਂਗੇ ਜੇਕਰ ਸਾਡੀ ਕਮਿਟਮੈਂਟ, ਆਪਣੇ ਜੋ ਗੁਨਾਹ ਨੇ ਉਹਨਾਂ ਦੇ ਬਾਰੇ ਰੀਥਿੰਕ ਕਰਾਂਗੇ। ਇਹ ਰੀਥਿੰਕ ਕਰਨ ਦੇ ਲਈ ਜਾਂ ਕਿਸੇ ਦਾ ਜਿਹੜਾ ਦੁੱਖ ਹੈ ਜਾਂ ਕਸ਼ਟ ਹੈ, ਉਹਨੂੰ ਆਪਣੇ ਸਰੀਰ ਦੇ ਉੱਤੇ ਜਦੋਂ ਆਪਾਂ ਵਰਤੇਗਾ ਤਾਂ ਸਾਨੂੰ ਪਤਾ ਲੱਗੇਗਾ ਕਿ ਇੱਕ ਭੁੱਖ ਜਾਂ ਇੱਕ ਪਿਆਸ ਕੀ ਹੁੰਦੀ ਹੈ ਜਾਂ ਗਰੀਬਾਂ ਦਾ, ਦੁਖੀਆਂ ਦਾ ਦਰਦ ਕੀ ਹੁੰਦਾ ਹੈ। ਉਸ ਦੁੱਖ ਦਰਦ ਨੂੰ, ਉਸ ਤਕਲੀਫ ਨੂੰ ਮਹਿਸੂਸ ਕਰਨਾ ਔਰ ਮਹਿਸੂਸ ਕਰਨ ਦੇ ਸਮੇਂ ਵੀ ਤੁਸੀਂ ਉਸ ਅੱਲਾਹ ਪਾਕ ਨੂੰ ਯਾਦ ਕਰਨਾ, ਔਰ ਜਦੋਂ ਤੁਸੀਂ ਰੱਬ ਨੂੰ ਯਾਦ ਕਰੋਗੇ ਤਾਂ ਉਹਦੀਆਂ ਰਹਿਮਤਾਂ ਹੋਣਗੀਆਂ। ਸੋ ਈਦ ਦੇ ਇਸ ਮੁਬਾਰਕ ਸਮੇਂ ਦੇ ਉੱਤੇ ਜਿੱਥੇ ਅਸੀਂ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਨਾਲ ਦੀ ਨਾਲ Sikh Thought Channel ਦੇ ਜਿਹੜੇ ਸਾਡੇ ਸਰੋਤੇ ਨੇ, ਉਹਨਾਂ ਲਈ ਵੀ ਇਹ ਗੱਲ ਹੈ ਕਿ ਵੱਖ-ਵੱਖ ਧਰਮਾਂ ਦੇ ਜਿਹੜੇ ਤਿਉਹਾਰ ਨੇ, ਉਹ ਸਾਨੂੰ ਇੱਕ ਦੂਸਰੇ ਦੇ ਨਾਲ ਮਿਲ ਕੇ ਮਨਾਉਣੇ ਚਾਹੀਦੇ ਨੇ, ਕਿਉਂਕਿ ਹੁਣ ਜ਼ਮਾਨਾ ਹੈ ਇੰਟਰਫੇਥ ਡਾਇਲੌਗ ਦਾ। ਅੱਜ ਦੁਨੀਆ ਇੱਕ ਪਿੰਡ ਦੇ ਵਿੱਚ ਬਦਲ ਰਹੀ ਹੈ, ਵੱਖ-ਵੱਖ ਧਰਮਾਂ ਦੇ ਲੋਕ ਇੱਕ ਥਾਂ ਦੇ ਉੱਤੇ ਇਕੱਤਰ ਹੋਣ ਲੱਗੇ ਨੇ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਮਲਟੀ ਕਲਚਰਲ ਸੁਸਾਇਟੀ ਜਾਂ ਮਲਟੀ ਰਿਲੀਜੀਅਸ ਸੁਸਾਇਟੀ। ਜਦੋਂ ਅਸੀਂ ਮਲਟੀ ਰਿਲੀਜੀਅਸ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ ਤਾਂ ਇੱਕ ਦੂਸਰੇ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ, ਇੱਕ ਦੂਸਰੇ ਧਰਮ ਦੇ ਜਿਹੜੇ ਤਿਉਹਾਰਾਂ ਦੇ ਵਿੱਚ ਇੱਕ ਦੂਸਰੇ ਦਾ ਸਾਥ ਤੇ ਸਹਿਯੋਗ ਦੇਣਾ, ਇਹਦੇ ਨਾਲ ਹੀ ਅਸੀਂ ਇੱਕ ਚੰਗਾ, ਇੱਕ ਰਿਲੀਜੀਅਸ ਕੋਐਗਜ਼ਿਸਟੈਂਸ ਵਾਲਾ, ਜਿਹਨੂੰ ਅਸੀਂ ਕਹੀਏ ਕਿ ਧਾਰਮਿਕ ਸਹਿ ਹੋਂਦ ਵਾਲਾ ਸਮਾਜ ਸਿਰਜ ਸਕਾਂਗੇ। ਅੱਜ ਦੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕਾਂ ਦੀਆਂ ਪਰਿਵਾਰਕ ਤੌਰ ਤੇ ਵੀ ਦੂਰੀਆਂ ਘਟ ਗਈਆਂ, ਸਮਾਜਿਕ ਤੌਰ ਤੇ ਵੀ ਦੂਰੀਆਂ ਘਟ ਰਹੀਆਂ ਨੇ। ਇੱਕ ਦੁਨੀਆ ਪੱਧਰ ਤੇ ਕਨਫਲਿਕਟ ਵਾਲਾ ਮਾਹੌਲ ਹੈ, ਇੱਦਾਂ ਦਾ ਕਨਫਲਿਕਟ, ਟਕਰਾਅ ਨਾ ਹੋਵੇ ਔਰ ਇਹੀ ਦੁਆ ਕਰਦੇ ਹਾਂ ਕਿ ਅਸੀਂ ਆਪਸੀ ਦੂਰੀਆਂ ਨੂੰ ਘਟਾਈਏ ਔਰ ਜਿਹੜਾ ਮਨੁੱਖਤਾ ਇੱਕ ਅਜਿਹਾ ਧਰਮ ਹੈ ਕਿ ਜਿਹਦੇ ਨਾਲ ਅਸੀਂ ਇੱਕ ਦੂਸਰੇ ਦੇ ਨਾਲ ਪ੍ਰੇਮ ਤੇ ਮੁਹੱਬਤ ਦੇ ਨਾਲ ਰਹਿ ਸਕਦੇ ਹਾਂ। ਔਰ ਪ੍ਰੇਮ ਮੁਹੱਬਤ ਤਦ ਹੋਏਗਾ ਜਦ ਸਾਨੂੰ ਪਤਾ ਹੋਏਗਾ ਕਿ ਸਾਡੀ ਜਿਹੜੀ ਊਰਜਾ ਦਾ ਸਰੋਤ ਇੱਕ ਹੈ, ਤੇ ਜਦੋਂ ਅਸੀਂ ਉਸ ਇੱਕ ਦੇ ਨਾਲ ਜੁੜਾਂਗੇ ਤਦ ਸਾਨੂੰ ਪਤਾ ਲੱਗੇਗਾ ਕਿ ਜਿੱਦਾਂ ਗੁਰਬਾਣੀ ਦੇ ਵਿੱਚ ਮਹਾਰਾਜ ਦਾ ਸ਼ਬਦ ਹੈ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਜਦੋਂ ਅਸੀਂ ਇਸ ਸਿਧਾਂਤ ਨੂੰ ਦੁਨੀਆ ਪੱਧਰ ਦੇ ਉੱਤੇ ਦੇਖਾਂਗੇ ਕਿ ਅਸੀਂ ਸਾਰੇ ਇੱਕੋ ਨੂਰ ਦੀ ਉਪਜ ਹਾਂ ਔਰ ਇਸ ਨੂਰ ਦੇ ਨਾਲ ਹੀ ਧਾਰਮਿਕ ਏਕਤਾ ਦਾ, ਧਾਰਮਿਕ ਯੂਨਿਟੀ ਦਾ ਜਿਹੜਾ ਸੰਦੇਸ਼ ਆ, ਸਾਨੂੰ ਸਮਝਦੇ ਹੋਏ ਇੱਕ ਦੂਸਰੇ ਭਾਈਚਾਰੇ ਦੇ ਧਰਮਾਂ ਦੇ ਵਿੱਚ ਜਿਹੜੇ ਸਹਿਯੋਗ ਦਿੰਦੇ ਹੋਏ ਸਾਨੂੰ ਈਦ ਮੁਬਾਰਕ ਦੇ ਉੱਤੇ, ਜਿਹੜਾ ਇਸ ਦਿਨ ਦੇ ਉੱਤੇ ਅਸੀਂ ਮੁਸਲਿਮ ਭਾਈਚਾਰੇ ਨੂੰ ਲੱਖ ਲੱਖ ਮੁਬਾਰਕ ਦਿੰਦੇ ਹੋਏ ਇਹ ਦੁਆ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸਾਡੇ ਸਭ ਦੇ ਲਈ ਚੰਗਾ ਹੋਵੇ। ਧੰਨਵਾਦ ਜੀ।